ਭਾਈ ਸਾਹਿਬ ਦੇ ਨਾਲ ਅਸੀਂ ਜਗਤਾਰ ਸਿੰਘ ਹਵਾਰਾ ਦੇ ਨਾਲ ਕਿਵੇਂ ਮਤਲਬ ਸਾਡਾ ਦਿਲ ਪਸੀਜਿਆ। ਭਾਈ ਜਗਤਾਰ ਸਿੰਘ ਹਵਾਰਾ ਨੇ ਇਹ ਗੱਲ ਕੀਤੀ ਆ ਕਿ ਖ਼ਾਲਿਸਤਾਨ ਭਈਆਂ ਦੇ ਲਈ ਬਣਾਉਣਾ।
ਹੂੰ। ਹੂੰ ਇਹ ਇੱਥੇ ਤੁਹਾਨੂੰ ਕੀ ਲੱਗਦਾ ਕਿ ਗੌਰਮੈਂਟ ਕਿਉਂ ਨਹੀਂ ਮੰਨ ਰਹੀ? ਸਰਕਾਰ ਨੂੰ ਇਹੋ ਜਿਹਾ ਕੀ ਹੋਇਆ ਹੋਇਆ ਕਿ ਜੇ ਬੰਦੀ ਸਿੰਘ ਛੱਡ ਦੇਣਗੇ, ਕੀ ਤੁਹਾਨੂੰ ਲੱਗਦਾ ਪੰਜਾਬ ਦਾ ਮਾਹੌਲ ਖਰਾਬ ਹੋ ਜੂ ਜਾਂ ਕੋਈ ਪੰਜਾਬ ਦੇ ਆਪੱਤੀ ਆ ਜੂਗੀ? ਹੋ ਸਕਦਾ ਸਰਕਾਰ ਇਹ ਤਾਂ ਹੀ ਨਾ ਛੱਡਦੀ ਹੋਵੇ।
ਮਾਹੌਲ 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 ਪੋਲਿਟਿਕਸ ਖਰਾਬ ਕਰ ਰਹੀ ਆ, ਜਿਹੜੀ ਸਿੱਖਾਂ ਨੇ ਝੂਠੀ ਪੋਲਿਟਿਕਸ ਫੜ ਲਈ ਆ।
ਹੂੰ।
ਇੱਕ ਪਾਸੇ ਤੁਸੀਂ ਖ਼ਾਲਿਸਤਾਨ ਦੇ ਨਾਅਰੇ ਲਾ ਰਹੇ ਹੋ, ਦੂਜੇ ਪਾਸੇ ਸਰਕਾਰ ਕਮਲੀ ਆ ਸਾਡੇ ਬੰਦੀ ਸਿੰਘਾਂ ਨੂੰ ਛੱਡ ਦੇਵੇ।
ਹੂੰ। ਹੂੰ। ਹੂੰ।
ਪਹਿਲਾਂ ਸਰਕਾਰ ਬੰਦੀ ਸਿੰਘਾਂ ਨੂੰ ਛੱਡੇ, ਮੁੜ ਕੇ ਫੇਰ ਫੜਦੀ ਫਿਰੇ।
ਹੂੰ। ਹੂੰ।
ਇਸ ਕਰਕੇ ਭਾਈ ਜਗਤਾਰ ਸਿੰਘ ਹਵਾਰੇ ਦੀ ਵੀ ਇਹ ਗੱਲ ਆ, ਆਪਾਂ ਕੋਈ ਨੌਜਵਾਨ ਪੁੱਤ ਨਹੀਂ ਮਰਾਉਣੇ ਹੈਗੇ।
ਹੂੰ। ਹੂੰ।
ਕੁਰਬਾਨੀ ਦਾ ਮਤਲਬ ਇਹ ਨਹੀਂ ਹੁੰਦਾ ਸਿਰ ਦੇ ਦਿਓ ਕਿਸੇ ਦੇ ਮਗਰ ਲੱਗ ਕੇ।
ਹੂੰ।
ਕੁਰਬਾਨੀ ਦਾ ਅੱਜ ਡੈਫੀਨੇਸ਼ਨ ਕੁਰਬਾਨੀ ਦੀ ਇਹ ਆ, ਸਿੱਖਾ ਤੂੰ ਆਪਣੇ ਅੰਦਰ ਇਮਾਨਦਾਰੀ ਪੈਦਾ ਕਰ।
ਹੂੰ, ਹੂੰ। ਹੂੰ, ਬਿਲਕੁਲ।
ਜੇ ਇਮਾਨਦਾਰੀ ਨਾਲ ਮੋਰਚਾ ਲਾਇਆ ਤਾਂ ਇਮਾਨਦਾਰੀ ਨਾਲ ਅਡਿੱਗ ਰਹੀਏ, ਭਾਵੇਂ ਉਮਰ ਲੱਗ ਜਾਵੇ, ਸਿਰ ਲੱਗ ਜਾਣ ਫਿਰ ਭਾਵੇਂ।
ਹੂੰ। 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 ਬਿਲਕੁਲ ਜੀ।
ਸਰਕਾਰ ਸਾਡੇ ਤੇ ਧੱਕਾ ਕਰੇ ਆ ਕੇ, ਪਰ ਅਸੀਂ ਸਰਕਾਰ ਨਾਲ ਧੱਕਾ ਨਹੀਂ ਕਰਨਾ।
ਹੂੰ। ਹੂੰ। ਹੂੰ।